ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਹਰ ਵਾਰ ਦੀ ਤਰ੍ਹਾਂ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ ਕੰਮ ਵਾਲੀ, ਠੀਕ ਹੈ ਜੀ। ਪਰ ਜਿਹੜੇ ਬੰਦੇ ਚੈਨਲ ਪਰ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਘੰਟੀ ਦਾ ਬਟਨ ਦੱਬ ਲਿਆ ਕਰੋ, ਠੀਕ ਹੈ ਜੀ। ਅਸੀਂ ਮੰਨ ਲਓ ਇੱਕ ਸੋਸ਼ਲ ਮੀਡੀਆ ਰਾਹੀਂ ਸਾਨੂੰ ਕਿਸੇ ਤੋਂ ਪਤਾ ਲੱਗ ਜਾਂਦਾ, ਆਪਾਂ ਉਹਨਾਂ ਨਾਲ ਕਨਫਰਮ ਕਰ ਲਈਦਾ ਵੀ ਕੰਮ ਹੈਗਾ ਏ ਵਾਕਈ ਜਾਂ ਨਹੀਂ, ਠੀਕ ਹੈ ਜੀ। ਤਾਂ ਆਪਾਂ ਵੀਡੀਓ ਬਣਾ ਕੇ ਪਾਈ ਦੀ ਹੈ, ਠੀਕ ਹੈ ਜੀ। ਰਹੀ ਗੱਲ, ਕੰਮ ਹੈਗਾ ਏ firenze side, ਠੀਕ ਹੈ ਜੀ। ਕੰਮ ਹੈਗਾ firenze side. ਕੰਮ ਕਾਹਦਾ ਹੈ, ਸਾਰਾ ਵੀਡੀਓ ਦੇ ਵਿੱਚ ਪਤਾ ਲੱਗ ਜੂਗਾ, ਪਰ ਵੀਡੀਓ ਧਿਆਨ ਨਾਲ ਸੁਣ ਲਿਓ ਪਹਿਲਾਂ, ਠੀਕ ਹੈ ਜੀ। ਕੋਈ ਗੱਲ ਨਹੀਂ, ਚਲੋ ਮਾੜੀ ਜਿਹੀ ਡਿਸਟਰਬੈਂਸ ਹੋ ਰਹੀ ਹੈ ਪਿੱਛੇ, ਕੇਜ਼ੇ ਦਾ ਘੰਟਾ ਵੱਜ ਰਿਹਾ, ਕੋਈ ਚੱਕਰ ਨਹੀਂ, ਪਰ ਵੀਡੀਓ ਪੂਰੀ ਸੁਣ ਲਿਆ ਕਰੋ ਅਤੇ ਕਮੈਂਟ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਠੀਕ ਹੈ ਜੀ। ਵੀਡੀਓ ਹੈਗੀ ਹੈ ਕੰਮ ਵਾਲੀ, ਜਿੱਦਾਂ firenze ਦੇ ਵਿੱਚ ਕੰਮ ਹੈਗਾ ਰੈਸਟੋਰੈਂਟ ਦਾ, ਇੱਕ ਕੰਮ ਹੋਊਗਾ ਹੋਟਲ ਦਾ, ਠੀਕ ਹੈ ਜੀ। ਇਹਨਾਂ ਦੋਨੋਂ 'ਚ ਇੱਕ ਕੰਮ ਹੋ ਸਕਦਾ ਹੈ ਅਤੇ 1500 ਪਲੱਸ ਸੈਲਰੀ ਹੋਊਗੀ, ਠੀਕ ਹੈ ਜੀ। ਰਿਹਾਇਸ਼ ਆਪ ਲੱਭਣੀ ਪੈਣੀ ਤੁਹਾਨੂੰ, ਰਿਹਾਇਸ਼ ਆਪਣੀ ਆਪ ਲੱਭਣੀ ਪੈਣੀ। Firenze city ਦੇ ਵਿੱਚ ਕੰਮ ਹੈ, ਸ਼ਹਿਰ ਦੇ ਵਿੱਚ, ਠੀਕ ਹੈ ਜੀ। ਅਤੇ ਰਿਹਾਇਸ਼ ਤੁਹਾਨੂੰ ਆਪ ਲੱਭਣੀ ਪੈਣੀ। ਬੋਲੀ ਆਉਂਦੀ ਹੋਵੇ, ਮੰਨ ਲਓ ਤੁਸੀਂ 50-60% ਹੈ ਨਾ, ਬੰਦੇ ਨੂੰ ਸਮਝਾਉਣਾ ਵੀ ਕੀ ਕਹਿ ਰਿਹਾ, ਇਹ ਚੀਜ਼ਾਂ ਆਉਂਦੀਆਂ ਹੋਵੇ। ਇਹ ਨਹੀਂ ਵੀ ਸਾਰੀ ਜ਼ਰੂਰੀ ਹੈ ਵੀ ਸਾਰੀ ਬੋਲੀ ਆਉਂਦੀ ਹੋਵੇ। ਅਤੇ 1500 ਪਲੱਸ ਯੂਰੋ ਤਨਖਾਹ ਹੋਊਗੀ। ਰਿਹਾਇਸ਼ ਤੁਸੀਂ ਆਪਣੀ ਆਪ ਲੱਭਿਓ। Firenze ਸ਼ਹਿਰ ਦੇ ਵਿੱਚ ਕੰਮ ਹੈ, ਠੀਕ ਹੈ ਜੀ। ਅਤੇ ਪੇਪਰ ਹੋਣੇ ਜ਼ਰੂਰੀ ਹੈ, ਠੀਕ ਹੈ ਜੀ, ਪੇਪਰ ਜ਼ਰੂਰੀ ਹੈ। ਬਿਨਾਂ ਪੇਪਰ ਵਾਲਾ ਵੀਰ ਬਣ ਕੇ ਕੋਈ ਵੀ ਕੰਟੈਕਟ ਨਾ ਕਰਿਓ, ਠੀਕ ਹੈ ਜੀ। ਅਤੇ ਹੋਰ ਵੀਡੀਓਜ਼ ਲਈ ਜਾਂ ਕੋਈ ਇਨਫੋਰਮੇਸ਼ਨ ਲਈ ਜੁੜੇ ਰਹੋ ਸਾਡੇ ਨਾਲ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਿਹੜੇ ਬੰਦੇ ਨੇ ਸਬਸਕ੍ਰਾਈਬ ਨਹੀਂ ਕਰਿਆ, ਘੰਟੀ ਵਾਲਾ ਬਟਨ ਦੱਬ ਦਿਓ, ਠੀਕ ਹੈ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।